24,311 ਏਕੜ ਜ਼ਮੀਨ ਜਬਰੀ ਐਕਵਾਇਰ ਕੀਤੀ ਜਾਊਗੀ ਸਰਕਾਰ ਵੱਲੋਂ, ਮਨਜ਼ੂਰੀ ਮਿਲ ਚੁੱਕੀ ਆ। ਪੰਜਾਬ ਦੇ ਵਿੱਚ ਹੀ 24,311 ਏਕੜ ਜ਼ਮੀਨ ਐਕਵਾਇਰ ਕੀਤੀ ਜਾਊਗੀ ਪੰਜਾਬ ਗੌਰਮੈਂਟ ਦੁਆਰਾ। ਕਿਹੜੇ-ਕਿਹੜੇ ਪਿੰਡਾਂ ਦੀ ਕਿੰਨੀ-ਕਿੰਨੀ ਜ਼ਮੀਨ ਇਹਦੇ ਵਿੱਚ ਆਊਗੀ, ਬੇਸ਼ੱਕ ਉਸ ਜ਼ਮੀਨ ਦੇ ਜਿਹੜੇ ਮੁੱਲ ਹੋਊਗਾ ਮਾਰਕੀਟ ਰੇਟ ਦੇ ਹਿਸਾਬ ਨਾਲ, ਉਹਦੇ ਤੋਂ ਕਿਤੇ ਜ਼ਿਆਦਾ ਦਿੱਤਾ ਜਾਊਗਾ ਕਿਸਾਨਾਂ ਨੂੰ, ਪਰ ਇਹ 24,311 ਏਕੜ ਜਿਹੜੀ ਜ਼ਮੀਨ ਆ ਰਹੀ ਆ, ਕਿਹੜੇ-ਕਿਹੜੇ ਪਿੰਡਾਂ ਦੀ ਆ ਰਹੀ ਆ ਤੇ ਕਿਹੜੇ-ਕਿਹੜੇ ਪਿੰਡਾਂ ਦੇ ਕਿੰਨੇ-ਕਿੰਨੇ ਕਿੱਲੇ ਇਹਦੇ ਵਿੱਚ ਆ ਰਹੇ ਆ, ਉਹ ਸਾਰਾ ਕੁਝ ਅਸੀਂ ਦੱਸਾਂਗੇ। ਤੇ ਇਹ ਜਿਹੜੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਆ, ਇਹ ਅਰਬਨ ਅਸਟੇਟਾਂ ਬਣਾਉਣ ਦੇ ਲਈ ਪੰਜਾਬ ਸਰਕਾਰ ਦੁਆਰਾ ਐਕਵਾਇਰ ਕੀਤੀ ਜਾ ਰਹੀ ਆ। ਪੰਜਾਬ ਸਰਕਾਰ ਦੁਆਰਾ ਰਾਜ ਭਰ ਦੇ ਵਿੱਚ ਅਰਬਨ ਅਸਟੇਟਾਂ ਬਣਾਉਣ ਦੇ ਲਈ ਇਹ ਜਿਹੜੀਆਂ ਜ਼ਮੀਨਾਂ ਐਕਵਾਇਰ ਕਰਨ ਨੂੰ ਜਿਹੜੀ ਮਨਜ਼ੂਰੀ ਦੇ ਦਿੱਤੀ ਗਈ ਆ। ਇਹਦੇ ਤਹਿਤ ਹੀ ਲੁਧਿਆਣਾ ਦੇ ਵਿੱਚ ਇਹ ਜਿਹੜਾ ਸਭ ਤੋਂ ਪਹਿਲਾਂ ਜਿਹੜੀ ਇਹ ਜ਼ਮੀਨ ਹੈਗੀ ਆ, ਜਿਹੜੇ 24,311 ਕਿੱਲੇ ਏਕੜ ਜ਼ਮੀਨ ਜਿਹੜੀ ਹੈਗੀ ਆ ਲੁਧਿਆਣਾ ਦੇ ਵਿੱਚ ਲਗਭਗ 70 ਤੋਂ 80 ਕੁ ਪਿੰਡ ਇਹਦੇ ਵਿੱਚ ਆਉਂਦੇ ਆ, ਜਿਨ੍ਹਾਂ ਦੀ ਜ਼ਮੀਨ ਐਕਵਾਇਰ ਕੀਤੀ ਜਾਊਗੀ। Greater Ludhiana Area Development Authority ਯਾਨੀ ਕਿ ਗਲਾਡਾ, ਇਹ ਗਲਾਡਾ ਦੀ ਇਹ 17ਵੀਂ ਤੋਂ ਬਾਅਦ 18ਵੀਂ ਮੀਟਿੰਗ ਹੋਈ ਸੀਗੀ, ਜਿਹਦੇ ਵਿੱਚ ਇਹਨਾਂ ਨੂੰ ਇਹ ਪ੍ਰਵਾਨਗੀ ਮਿਲ ਚੁੱਕੀ ਆ ਕਿ ਜ਼ਮੀਨਾਂ ਇਹ ਐਕਵਾਇਰ ਕਰੂਗੇ ਕਿਸਾਨਾਂ ਦੀਆਂ। ਇਹ ਖਬਰ ਸੁਣਨ ਤੋਂ ਬਾਅਦ ਜਿਹੜੇ ਖੇਤਾਂ ਦੇ ਮਾਲਕ ਸੀਗੇ, ਕਿਸਾਨ ਸੀਗੇ ਜਾਂ ਮਜ਼ਦੂਰ ਸੀਗੇ, ਖੇਤੀ ਵਾਲੇ ਮਜ਼ਦੂਰ ਸੀਗੇ, ਉਹਨਾਂ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਤਰਥੱਲੀ ਮੱਚ ਚੁੱਕੀ ਆ। ਇਹ ਜਿਹੜੀ ਖਬਰ ਆ, ਇਹ ਅਜੀਤ ਅਖਬਾਰ ਜਿਹੜੀ ਹੈਗੀ ਆ 16 ਮਈ ਨੂੰ ਉਹਦੇ ਵਿੱਚ ਪੂਰਾ ਇਹਦਾ ਛਪਿਆ ਹੋਇਆ, ਕਿਹੜੇ ਕਿਹੜੇ ਪਿੰਡ ਆਏ ਆ, ਉੱਥੋਂ ਵੀ ਤੁਸੀਂ ਪੜ੍ਹ ਸਕਦੇ ਹੋ। ਗਲਾਡਾ ਨੇ ਇਹ ਜਿਹੜੀ ਜ਼ਮੀਨ ਆ ਉਹ ਐਕਵਾਇਰ ਕਰ ਲਈ। ਇਹ ਖੇਤੀ ਲਈ ਕੀ, ਉੱਥੇ ਫੁੱਲ ਫੁੱਲ ਲਾਉਣ ਲਈ ਵੀ ਕੋਈ ਜਗ੍ਹਾ ਨਹੀਂ ਬਚਣੀ ਹੈਗੀ। ਫਿਲਹਾਲ ਜਿਹੜੀ ਇਹ ਮੀਟਿੰਗ ਹੈਗੀ ਆ, ਇਹਦੇ ਵਿੱਚ ਪੰਜਾਬ ਭਰ ਦੇ ਇਹ ਮੰਤਰੀ, ਅਫਸਰ ਸਾਰੇ ਸ਼ਾਮਲ ਹੋਏ ਸੀਗੇ। Greater Ludhiana Area Development Authority ਯਾਨੀ ਕਿ ਗਲਾਡਾ ਦੇ ਵਿਕਾਸ ਖੇਤਰ ਦੀਆਂ ਨਵੀਆਂ ਅਰਬਨ ਅਸਟੇਟਾਂ ਵਿਕਸਿਤ ਕਰਨ ਦੇ ਲਈ ਇਹ ਜ਼ੋਨ ਵੰਡੇ ਗਏ ਹੈਗੇ ਆ। ਇਹ ਜ਼ੋਨਾਂ ਦੇ ਵਿੱਚ ਜਿਹੜੇ ਹੈਗੇ ਆ ਉਹ ਪਿੰਡਾਂ ਦੀ ਜਿਹੜੀ ਜ਼ਮੀਨ ਹੈਗੀ ਆ ਉਹ ਐਕਵਾਇਰ ਕੀਤੀ ਜਾਊਗੀ। ਨੰਬਰ 1 ਜ਼ੋਨ ਦੇ ਵਿੱਚ ਕਿਹੜੇ-ਕਿਹੜੇ ਪਿੰਡ ਆਉਂਦੇ ਆ, ਆਪਾਂ ਉਹਦੀ ਗੱਲ ਕਰ ਲੈਂਦੇ ਆ। ਨੰਬਰ 1 ਦੇ ਵਿੱਚ ਇਹ ਲੁਧਿਆਣਾ ਦਾ ਜਿਹੜਾ ਇਹ ਨਵਾਂ ਨਿਊ ਲੁਧਿਆਣਾ ਜਿਹਨੂੰ ਕਹਿੰਦੇ ਆ, ਉਧਰਲੀ ਸਾਈਡ ਇਹ ਮੈਨੂੰ ਲੱਗਦਾ ਜਿਹੜੀ ਸਾਰੀ ਇਹ ਅਰਬਨ ਅਸਟੇਟਾਂ ਜਿਹੜੀਆਂ ਬਣਾਈਆਂ ਜਾਊਗੀਆਂ। ਜਿਹੜਾ ਜ਼ੋਨ ਨੰਬਰ 1 ਹੈਗਾ, ਉਹਦੇ ਵਿੱਚ ਬੱਗਾ ਕਲਾਂ ਪਿੰਡ ਆ ਗਿਆ, ਇਹ ਨੂਰਪੁਰ ਬੇਟ ਆ ਗਿਆ, ਗੜ੍ਹਾ ਆ ਗਿਆ ਤੇ ਮਲਕਪੁਰ ਪਿੰਡ ਆ ਗਿਆ। ਇੱਥੇ ਦੇ ਜਿਹੜੀ ਹੈਗੀ ਆ ਟੋਟਲ ਜ਼ਮੀਨ ਜਿਹੜੀ ਹੈਗੀ ਆ 2352.49 ਏਕੜ, ਯਾਨੀ ਕਿ ਲਗਭਗ 2352 ਏਕੜ ਦੇ ਲਗਭਗ ਜਿਹੜੀ ਜ਼ਮੀਨ ਹੈਗੀ ਆ, ਇਹ ਚਾਰ ਪਿੰਡਾਂ ਦੀ ਜ਼ੋਨ 1 ਦੇ ਵਿੱਚ ਆਊਗੀ ਤੇ ਇਹ ਐਕਵਾਇਰ ਕੀਤੀ ਜਾਊਗੀ। ਤਰ੍ਹਾਂ ਜ਼ੋਨ ਨੰਬਰ 2 ਦੇ ਵਿੱਚ ਜਿਹੜੇ ਪਿੰਡਾਂ ਦੀ ਜ਼ਮੀਨ ਐਕਵਾਇਰ ਕੀਤੀ ਜਾਊਗੀ, ਲੁਧਿਆਣਾ ਦੇ ਪਿੰਡ ਹੈਗੇ ਆ, ਪਿੰਡ ਬੀਰਮੀ, ਬਸੈਮੀ, ਫਾਗਲਾ, ਦਾਖਾ, ਈਸੇਵਾਲ, ਭੱਟੀਆਂ, ਢਾਹਾ। ਇਹ ਜਿਹੜੇ ਪਿੰਡ ਹੈਗੇ ਆ, 1, 2, 3, 4, 5, 6, ਸੱਤ ਪਿੰਡਾਂ ਦੀ ਜਿਹੜੇ ਜ਼ੋਨ 2 ਦੇ ਵਿੱਚ ਜਿਹੜੀ ਹੈਗੀ ਆ ਉਹ ਜ਼ਮੀਨ ਐਕਵਾਇਰ ਕੀਤੀ ਜਾਊਗੀ। ਇਹ ਪਿੰਡ ਲੁਧਿਆਣਾ ਜ਼ਿਲ੍ਹੇ ਦੇ ਆ ਤੇ ਇਹ ਟੋਟਲ ਜਿਹੜਾ ਰਕਬਾ ਬਣੂਗਾ ਆਹ 3560 ਏਕੜ ਦੇ ਲਗਭਗ ਇਹ ਰਕਬਾ ਬਣੂਗਾ ਇਹ ਸੱਤਾਂ ਪਿੰਡਾਂ ਦਾ। ਇਹ ਜਿਹੜੀ ਐਕਵਾਇਰ ਕਰਨੇ ਵਾਲੀ ਜਿਹੜੀ ਤਜਵੀਜ਼ ਸੀਗੀ, ਇਹ ਅਜੀਤ ਅਖਬਾਰ ਦੀ ਖਬਰ ਦੇ ਮੁਤਾਬਕ ਇਹ ਪ੍ਰਵਾਨ ਹੋ ਚੁੱਕੀ ਆ। ਤੇ ਜ਼ੋਨ ਨੰਬਰ 3 ਦੇ ਵਿੱਚ ਹੈਗੇ ਆ ਜਿਹੜੇ ਲੁਧਿਆਣਾ ਦੇ ਪਿੰਡ ਆ ਰਹੇ ਹੈਗੇ ਆ, ਉਹ ਦਾਖਾ, ਗਹੌਰ, ਭਨੋਹੜ, ਇਹ ਵੀ ਜਿਹੜੇ ਤਿੰਨ ਪਿੰਡ ਹੈਗੇ ਆ ਜ਼ਿਲ੍ਹਾ ਲੁਧਿਆਣਾ ਦਾ। ਤੇ ਇਹਨਾਂ ਦੀ ਟੋਟਲ ਜਿਹੜਾ ਰਕਬਾ ਜ਼ਮੀਨ ਜਿਹੜੀ ਵਿੱਚ ਆ ਰਹੀ ਆ ਇਹ ਅਰਬਨ ਅਸਟੇਟਾ ਬਣਾਉਣ ਦੇ, ਉਹ 1893 ਲਗਭਗ ਏਕੜ ਜ਼ਮੀਨ ਇਹਦੇ ਵਿੱਚ ਆ ਰਹੀ ਆ। ਤੇ ਜ਼ੋਨ 4 ਦੇ ਵਿੱਚ ਕਿਹੜੇ ਪਿੰਡ ਆ ਰਹੇ ਆ? ਥਰੀਕੇ, ਝਾਂਡੇ, ਲਲਤੋ ਖੁਰਦ, ਬੱਦੋਵਾਲ, ਹੁਸਨਪੁਰ। ਇਹ ਜਿਹੜੇ ਹੈਗੇ ਆ ਟੋਟਲ 6 ਪਿੰਡ ਜਿਹੜੇ ਆ ਰਹੇ ਆ ਜ਼ੋਨ 4 ਦੇ ਵਿੱਚ, ਜਿਨ੍ਹਾਂ ਦੀ ਟੋਟਲ ਜ਼ਮੀਨ ਆਊਗੀ 2450 ਲਗਭਗ ਏਕੜ ਜ਼ਮੀਨ ਆਊਗੀ, ਜਿਹੜੀ ਕਿ ਐਕਵਾਇਰ ਕੀਤੀ ਜਾਊਗੀ ਅਰਬਨ ਅਸਟੇਟਾ ਬਣਾਉਣ ਲਈ। ਜ਼ੋਨ 5 ਦੇ ਵਿੱਚ ਜ਼ਿਲ੍ਹਾ ਲੁਧਿਆਣਾ ਦੇ ਕਿਹੜੇ-ਕਿਹੜੇ ਪਿੰਡ ਆ ਰਹੇ ਆ? ਹਸਨਪੁਰ, ਭਨੋਹੜ, ਪਮਾਲ, ਬੱਦੋਵਾਲ। ਇਹ ਵੀ ਲੁਧਿਆਣੇ ਦੇ ਹੀ ਪਿੰਡ ਹੈਗੇ ਆ। ਕਿੰਨੇ ਪਿੰਡ ਆ? 1, 2, 3, 4, 5 ਪਿੰਡ ਆ। ਤੇ ਇਹਨਾਂ ਦਾ ਜਿਹੜਾ ਟੋਟਲ ਰਕਬਾ ਜ਼ਮੀਨ ਵਿੱਚ ਆ ਰਹੀ ਆ ਇਹ ਅਰਬਨ ਅਸਟੇਟਾਂ ਦੇ ਜਿਹੜੀ ਐਕਵਾਇਰ ਕੀਤੀ ਜਾਊਗੀ 2680 ਏਕੜ, ਇੰਨੀ ਕੁ ਲਗਭਗ ਇਹ ਜ਼ਮੀਨ ਹੈਗੀ ਆ। ਜ਼ੋਨ 6 ਦੇ ਵਿੱਚ ਪਿੰਡ ਹੈਗੇ ਆ ਪਮਾਲੀ ਸ਼ੋਕਰਾ, ਮਨਸੂਰਾ, ਰਤਨ, ਲਲਤੋ ਕਲਾਂ, ਖੰਡੂਰ। ਜਿਹੜੇ ਪਿੰਡ ਹੈਗੇ ਆ 6, ਜ਼ੋਨ 6 ਦੇ ਪਿੰਡ ਹੈਗੇ ਆ, ਇਹਨਾਂ ਦੀ ਜਿਹੜੀ ਟੋਟਲ ਰਕਬਾ ਹੋਊਗਾ ਇਹ 2160 ਏਕੜ ਦੇ ਲਗਭਗ ਇਹ ਜ਼ਮੀਨ ਹੋਊਗੀ। ਤੇ ਜ਼ੋਨ 7 ਦੇ ਵਿੱਚ ਕਿਹੜੇ ਪਿੰਡ ਆ ਰਹੇ ਆ? ਪਿੰਡ ਬੱਲੋਵਾਲ, ਇਹ ਸਾਰੇ ਲੁਧਿਆਣਾ ਜ਼ਿਲ੍ਹਾ ਦੇ ਪਿੰਡ ਹੈਗੇ ਆ। ਨਾਰੰਗਵਾਲ, ਜੋਧਾ, ਰਤਨ, ਮਨਸੂਰਾ, ਦੂਲੋ ਕਲਾਂ, ਮਨਸੂਰਾ, ਬਹਿਜਾਦ, ਖੇੜੀ, ਝਮੇੜੀ, ਦੂਲੋ ਖੁਰਦ, ਲਲਤੋ ਕਲਾਂ। ਤੇ ਇਹ ਜਿਹੜੇ ਸੱਤ ਇਹ ਜ਼ੋਨ ਦੇ ਵਿੱਚ ਪਿੰਡ ਆ ਰਹੇ ਆ, ਇੰਨੇ ਬੜੇ ਪਿੰਡ, ਇਹਨਾਂ ਦਾ ਟੋਟਲ ਰਕਬਾ ਹੋਊਗਾ 3624 ਏਕੜ ਜਿਹੜੀ ਇਹ ਜ਼ਮੀਨ ਐਕਵਾਇਰ ਕੀਤੀ ਜਾਊਗੀ। ਤੇ ਜ਼ੋਨ 8 ਦੇ ਵਿੱਚ ਜਿਹੜੇ ਪਿੰਡ ਹੈਗੇ ਆ, ਚੱਕ ਕਲਾਂ, ਚੰਗਣ, ਕੋਲਪੁਰ, ਦਾਖਾ, ਰੁੜਕਾ, ਖੰਡੂਰ, ਪਮਾਲ, ਢੈਪਈ, ਇਹ ਵੀ ਸਾਰੇ ਜ਼ਿਲ੍ਹਾ ਲੁਧਿਆਣਾ ਦੇ ਆ ਨਾ। ਕਈ ਪਿੰਡਾਂ ਦੇ ਨਾਮ ਦੁਬਾਰਾ ਦੁਬਾਰਾ ਆ ਰਹੇ ਆ, ਕਿਉਂਕਿ ਇਹਨਾਂ ਨੇ ਜ਼ੋਨ ਵੰਡੇ ਹੋਏ ਆ ਕਿ ਆਹ ਵਾਲੇ ਜ਼ੋਨ ਦੀ ਜਿਹੜੀ ਜ਼ਮੀਨ ਆ ਇੱਥੋਂ ਕੁ ਐਕਵਾਇਰ ਕੀਤੀ ਜਾਊਗੀ। ਸੋ ਇਸ ਤਰ੍ਹਾਂ ਇਹ ਜਿਹੜੇ ਪਿੰਡ ਹੈਗੇ ਆ ਕਈ ਦੁਬਾਰਾ ਦੁਬਾਰਾ ਵੀ ਵਿੱਚ ਆ ਰਹੇ ਆ। ਫਿਲਹਾਲ ਇਹਨਾਂ ਪਿੰਡਾਂ ਦੀ ਜਿਹੜੀ ਜ਼ਮੀਨ ਹੈਗੀ ਆ ਇਹ ਜ਼ੋਨ 8 ਤੱਕ ਤੁਹਾਨੂੰ ਮੈਂ ਦੱਸਿਆ। ਤੇ ਇਹ ਜਿਹੜੇ ਜ਼ੋਨ 8 ਦੇ ਹੈਗੇ ਆ ਇਹ ਪਿੰਡ 3599 ਏਕੜ ਲਗਭਗ ਇਹ ਜ਼ੋਨ 8 ਦੇ ਵਿੱਚ ਪਿੰਡਾਂ ਦੀ ਜਿਹੜੀ ਜ਼ਮੀਨ ਆ ਉਹ ਐਕਵਾਇਰ ਕੀਤੀ ਜਾਊਗੀ। ਇਹ ਅੱਠ ਜ਼ੋਨਾਂ ਤੋਂ ਬਾਅਦ ਵੀ ਜਿਹੜਾ ਹੈਗਾ ਏਜੰਡਾ 12 ਦੇ ਅਧੀਨ ਵੀ ਜਿਹੜੀ ਜ਼ਮੀਨ ਆ ਥੋੜੀ ਐਕਵਾਇਰ ਕੀਤੀ ਜਾਊਗੀ। ਇਹਦੇ ਵਿੱਚ ਆਊਗੇ ਪਿੰਡ ਅਲੀਗੜ੍ਹ, ਪੋਨਾ, ਅੰਗਵਾੜ ਗੁੱਜਰਾਂ, ਮਲਕ। ਇਹ ਜਿਹੜੇ ਪਿੰਡ ਹੈਗੇ ਆ ਏਜੰਡਾ 12 ਦੇ ਥੱਲੇ ਇਹਨਾਂ ਪਿੰਡਾਂ ਦੀ ਜ਼ਮੀਨ ਵੀ ਐਕਵਾਇਰ ਕੀਤੀ ਜਾਊਗੀ। ਇਹ ਤਹਿਸੀਲ ਤੇ ਜ਼ਿਲ੍ਹਾ ਹੈਗੇ ਆ ਲੁਧਿਆਣਾ ਤੇ ਟੋਟਲ ਰਕਬਾ ਹੋਊਗਾ ਇਹ 510 ਏਕੜ। ਤੇ ਏਜੰਡਾ 13 ਦੇ ਅਧੀਨ ਵੀ ਜਿਹੜੇ ਹੈਗੇ ਆ ਤਹਿਸੀਲ ਸਮਰਾਲਾ ਦੇ ਪਿੰਡ ਬਾਲਿਊ, ਦਾ ਰਕਬਾ ਜਿਹੜਾ ਹੈਗਾ 250 ਏਕੜ ਜਿਹੜਾ ਹੈਗਾ ਆ, ਇਹ ਏਜੰਡਾ 13 ਦੇ ਲਈ ਪਿੰਡ ਬਾਲਿਓ, ਤਹਿਸੀਲ ਸਮਰਾਲਾ, ਇਹਦਾ ਵੀ ਰਕਬਾ ਜਿਹੜਾ ਹੈਗਾ 250 ਏਕੜ, ਉਹ ਵੀ ਐਕਵਾਇਰ ਕੀਤਾ ਜਾਊਗਾ। ਇਸ ਤੋਂ ਇਲਾਵਾ ਵੀ ਜ਼ਿਲ੍ਹਾ ਮੋਗਾ ਦਾ ਜਿਹੜਾ ਰਕਬਾ ਹੈਗਾ ਉਹ 542 ਏਕੜ। ਤੇ ਜ਼ਿਲ੍ਹੇ ਮੋਗੇ ਦੇ ਕਿਹੜੇ ਪਿੰਡ ਹੋਊਗੇ? ਪਿੰਡ ਝੁਗਾਵਾਂ, ਰੌਲੀ, ਰੌਲੀ ਸਵਾਦ, ਖੇੜਾ ਸਵਾਦ, ਬੁੱਗੀਪੁਰਾ, ਭੰਗੇਰੀਆਂ, ਤਲਵੰਡੀ, ਇਹ ਪਿੰਡਾਂ ਦੀ ਜ਼ਮੀਨ ਵੀ ਸੀਗੀ ਜਿਹੜੀ ਗਲਾਡਾ ਦੁਆਰਾ ਐਕਵਾਇਰ ਕਰਨ ਦੀ ਜਿਹੜੀ ਤਜਵੀਜ਼ ਪੇਸ਼ ਕੀਤੀ ਗਈ ਸੀਗੀ। ਇਹਦੇ ਤੇ ਵੀ ਵਿਚਾਰ ਸਾਰਾ ਕੀਤਾ ਗਿਆ ਇਸ ਮੀਟਿੰਗ ਦੇ ਵਿੱਚ। ਸੋ ਹੋ ਸਕਦਾ ਇਹਨਾਂ ਪਿੰਡਾਂ ਦੀ ਵੀ ਜਿਹੜੀ ਜ਼ਮੀਨ ਹੈਗੀ ਆ, ਆਉਣ ਵਾਲੇ ਸਮੇਂ ਦੇ ਵਿੱਚ ਐਕਵਾਇਰ ਕਰ ਸਕਦੀ ਆ ਸਰਕਾਰ, ਪੰਜਾਬ ਸਰਕਾਰ। ਇਹ ਜਿਹੜੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਆ ਜਾਂ ਇਹਦੀ ਕੀਤੀ ਜਾਊਗੀ ਆਉਣ ਵਾਲੇ ਸਮੇਂ ਦੇ ਵਿੱਚ, ਇਹਦਾ ਵਿਰੋਧ ਵੀ ਬਹੁਤ ਕਰ ਰਿਹਾ। ਸੁਖਬੀਰ ਸਿੰਘ ਬਾਦਲ ਨੇ ਵੀ ਇਹਦਾ ਵਿਰੋਧ ਕੀਤਾ ਸੀਗਾ। ਦੱਸਿਆ ਜਾ ਰਿਹਾ ਕਿ ਇਹ ਜਿੱਦਾਂ ਵਿਸ਼ਵ ਬੈਂਕ ਤੋਂ ਕਰਜ਼ਾ ਲੈਣ ਦੇ ਲਈ ਇਹ ਸਾਰਾ ਪ੍ਰੋਜੈਕਟ ਬਣਾਇਆ ਜਾ ਰਿਹਾ ਤੇ ਇਹ ਜਿਹੜੀਆਂ ਵਾਹੀਯੋਗ ਜ਼ਮੀਨਾਂ ਹੈਗੀਆਂ, ਉਹਨਾਂ ਦਾ ਉਜਾੜਾ ਕੀਤਾ ਜਾ ਰਿਹਾ। ਇੱਕ ਤਰ੍ਹਾਂ ਦੇ ਨਾਲ ਇਹ ਅਰਬਨ ਅਸਟੇਟਾਂ ਬਣਾਈਆਂ ਜਾਊਗੀਆਂ ਇੱਥੇ। ਕੀ ਇਹ ਜਿਹੜੀਆਂ ਅਰਬਨ ਅਸਟੇਟਾਂ ਬਣੂਗੀਆਂ, ਇਹਨਾਂ ਵਿੱਚ ਪੰਜਾਬੀ ਰਹੂਗੇ ਜਾਂ ਬਾਹਰਲੀਆਂ ਸਟੇਟਾਂ ਵਾਲੇ ਲੋਕ ਆ ਕੇ ਰਹੂਗੇ, ਉਹ ਤੁਸੀਂ ਆਪੇ ਹੀ ਜਾਣਦੇ ਹੋ। 2022 ਦੀ ਰਿਪੋਰਟ ਦੇ ਮੁਤਾਬਕ ਪੰਜਾਬ ਦੇ ਵਿੱਚ ਜਿਹੜੀ ਟੋਟਲ ਐਗਰੀਕਲਚਰ ਲੈਂਡ ਜਿਹੜੀ ਆ ਦੱਸੀ ਜਾ ਰਹੀ ਆ, ਉਹ 42 ਤੋਂ 43 ਲੱਖ ਏਕੜ ਦੇ ਕਰੀਬ ਜਿਹੜੀ ਜ਼ਮੀਨ ਹੈਗੀ ਆ, ਜਿੱਥੇ ਕਿ ਖੇਤੀ ਹੁੰਦੀ ਹੈਗੀ ਆ। ਤੇ ਇਹਦੇ ਵਿੱਚੋਂ ਵੀ ਬਹੁਤ ਸਾਰੀਆਂ ਜ਼ਮੀਨਾਂ ਕੋਈ ਸੜਕਾਂ ਬਣਾਉਣ ਦੇ ਲਈ ਜਾਂ ਕੁਝ ਹੋਰ ਡਿਵੈਲਪਮੈਂਟ ਦੇ ਲਈ ਸਰਕਾਰ ਦੁਆਰਾ ਐਕਵਾਇਰ ਆਲਰੇਡੀ ਕੀਤੀਆਂ ਹੀ ਜਾ ਰਹੀਆਂ। ਤੇ ਉਹਦਾ ਵੀ ਜਿਹੜਾ ਵਿਰੋਧ ਪ੍ਰਦਰਸ਼ਨ ਹੈਗੇ ਆ, ਕਿਸਾਨ ਥਾਂ ਥਾਂ ਦੇ ਉੱਤੇ ਕਰ ਰਹੇ ਆ। ਕਈਆਂ ਨੂੰ ਇਹਦਾ ਵਾਜਬ ਮੁੱਲ ਮਿਲਦਾ ਨਹੀਂਗਾ, ਕਈ ਵੇਚਣਾ ਨਹੀਂ ਚਾਹੁੰਦੇ। ਬਹੁਤ ਸਾਰੇ ਜਿਹੜੇ ਹੈਗੇ ਆ ਇਹਦੇ ਪਿੱਛੇ ਡਿਸਪਿਊਟ ਜਿਹੜੇ ਹੈਗੇ ਆ, ਉਹ ਕੋਰਟਾਂ ਦੇ ਵਿੱਚ ਵੀ ਚੱਲ ਰਹੇ ਹੈਗੇ ਆ। ਸੋ ਇਸੇ ਹੀ ਤਰ੍ਹਾਂ ਹੁਣ ਜਿਹੜੀ ਇਹ ਲੁਧਿਆਣਾ ਜ਼ਿਲ੍ਹਾ ਦੇ ਵਿੱਚ ਲਗਭਗ ਦੱਸਿਆ ਜਾ ਰਿਹਾ, ਲੁਧਿਆਣੇ ਦੀ ਅੱਧੀ ਤੋਂ ਵੱਧ ਜਿਹੜੀ ਜ਼ਮੀਨ ਹੈਗੀ ਆ, ਵਾਹੀਯੋਗ ਜ਼ਮੀਨ ਹੈਗੀ ਆ, ਉਹ ਅਰਬਨ ਅਸਟੇਟਾਂ ਬਣਾਉਣ ਦੇ ਲਈ ਹੁਣ ਇਹ ਵਰਤੋਂ ਦੇ ਵਿੱਚ ਆ ਸਕਦੀ ਆ। ਬੇਸ਼ੱਕ ਪੰਜਾਬ ਦੇ ਕੋਲ ਇਹ ਐਗਰੀਕਲਚਰ ਕਰਨ ਦੇ ਲਈ ਜਾਂ ਖੇਤੀਬਾੜੀ ਲਈ ਜਿਹੜਾ ਇੱਕ ਏਰੀਆ ਹੈਗਾ ਆ, ਬਹੁਤ ਸਾਰੇ ਹੋਰ ਰਾਜ ਹੈਗੇ ਆ, ਉਹਨਾਂ ਤੋਂ ਕਿਤੇ ਜ਼ਿਆਦਾ ਘੱਟ ਹੈਗਾ। ਪਰ ਪਰ ਏਰੀਆ ਜਿਹੜਾ ਇੱਥੇ ਇਹ ਉਪਜ ਨਿਕਲਦੀ ਆ, ਚਾਹੇ ਕਣਕ ਦੀ, ਚਾਹੇ ਝੋਨੇ ਦੀ, ਉਹ ਬਾਕੀ ਰਾਜਾਂ ਨਾਲੋਂ ਜ਼ਿਆਦਾ ਹੁੰਦੀ ਆ। ਫਿਰ ਵੀ ਅਸੀਂ ਏਰੀਆ ਵਾਈਜ਼ ਬਹੁਤ ਛੋਟੇ ਹੈਗੇ ਆ, ਜਿੱਦਾਂ ਬਹੁਤ ਵੱਡੇ ਵੱਡੇ ਹੋਰ ਰਾਜ ਹੈਗੇ ਆ ਜਿੱਥੇ ਜ਼ਿਆਦਾ ਇਹ ਫਸਲਾਂ ਬੀਜੀਆਂ ਜਾਂਦੀਆਂ, ਕਣਕ ਝੋਨਾ ਬੀਜਿਆ ਜਾਂਦਾ। ਫਿਰ ਵੀ ਅਸੀਂ ਇਹ ਪੰਜਾਬ ਹਰਿਆਣਾ ਨੂੰ ਰਲਾ ਲਈਏ ਤਾਂ ਮੋਹਰਲੇ ਦੋ ਤਿੰਨ ਨੰਬਰਾਂ ਦੇ ਵਿੱਚ ਆਉਂਦੇ ਹੀ ਆ ਕਣਕ ਪੈਦਾ ਕਰਨ ਦੇ ਲਈ ਜਾਂ ਅਸੀਂ ਝੋਨਾ ਪੈਦਾ ਕਰਨ ਦੇ ਲਈ। ਸੋ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਰਿਹਾ ਆ ਪਹਿਲਾਂ ਤੋਂ ਹੀ। ਸੋ ਮੈਨੂੰ ਲੱਗਦਾ ਇੱਥੇ ਜਿਹੜੀ ਚੀਜ਼ ਨੂੰ ਡਿਵੈਲਪਮੈਂਟ ਦੇ ਲਈ ਵਰਤਣਾ ਚਾਹੀਦਾ, ਉਹ ਖੇਤੀ ਨਾਲ ਸੰਬੰਧਿਤ ਚੀਜ਼ਾਂ, ਖੇਤੀ ਨਾਲ ਸੰਬੰਧਿਤ ਇੰਡਸਟਰੀ, ਫੈਕਟਰੀਆਂ, ਪ੍ਰੋਸੈਸਿੰਗ ਫੂਡ, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਇੱਥੇ ਲਿਆਉਣਾ ਚਾਹੀਦਾ ਹੈ, ਇਹਨੂੰ ਕੰਮ ਕਰਨਾ ਚਾਹੀਦਾ ਹੈ। ਤੇ ਖੇਤੀਬਾੜੀ ਜਿਹੜਾ ਸੈਕਟਰ ਹੈਗਾ, ਉਹ ਬਹੁਤ ਵੱਡਾ ਸੈਕਟਰ ਆ, ਬਹੁਤ ਸਾਰਾ ਪੈਸਾ ਇਹਦੇ ਤੋਂ ਕਮਾਇਆ ਜਾ ਸਕਦਾ। ਸਾਡੀ ਕਣਕ ਲੈ ਕੇ ਹੀ ਇਹ ਜਿਹੜੀਆਂ ਬ੍ਰਿਟਾਨੀਆ ਬਣਾਉਂਦੀਆਂ, ਬਿਸਕੁਟ ਬੁਸਕੁਟ ਬਣਾਉਂਦੀਆਂ, ਉਹ ਸਾਰਾ ਕੁਝ ਬਣਾਈ ਜਾ ਰਿਹਾ। ਇਹ ਸਾਰੀਆਂ ਚੀਜ਼ਾਂ ਪੰਜਾਬ 'ਚ ਵੀ ਬਣ ਸਕਦੀਆਂ ਹੈਗੀਆਂ। ਸੋ ਇੰਨੀ ਜਿਹੜੀ ਜਗ੍ਹਾ ਖੇਤੀਯੋਗ ਜ਼ਮੀਨ ਹੈਗੀ ਆ, ਉਹਨੂੰ ਉਜਾੜ ਕੇ ਇਦਾਂ ਦੀਆਂ ਚੀਜ਼ਾਂ ਬਣਾਉਣੀਆਂ, ਕਿਤੇ ਨਾ ਕਿਤੇ ਇਹਨਾਂ ਤੇ ਕੁਐਸਚਨ ਮਾਰਕ ਤਾਂ ਬਣਦਾ ਹੀ ਆ।
ਸੋ ਜੇਕਰ ਆਪਾਂ ਡਿਵੈਲਪਮੈਂਟ ਕਰਨੀ ਆ ਪੰਜਾਬ ਦੇ ਵਿੱਚ, ਆਪਾਂ ਕੁਝ ਇਦਾਂ ਦਾ ਲੈ ਕੇ ਆਈਏ, AI ਨਾਲ ਸੰਬੰਧਿਤ ਚੀਜ਼ਾਂ ਲੈ ਕੇ ਆਈਏ, ਸੌਫਟਵੇਅਰ ਡਿਵੈਲਪਮੈਂਟ ਨਾਲ ਸੰਬੰਧਿਤ ਚੀਜ਼ਾਂ ਲੈ ਕੇ ਆਈਏ, ਜਾਂ ਫੂਡ ਪ੍ਰੋਸੈਸਿੰਗ ਜਾਂ ਫੂਡ ਨਾਲ ਸੰਬੰਧਿਤ ਸਨਅਤ ਇੰਡਸਟਰੀ, ਜਿਹਦੇ ਨਾਲ ਪਾਣੀ ਵੀ ਘੱਟ ਖਰਾਬ ਹੋਵੇ ਤੇ ਜਿਹਦੇ ਨਾਲ ਵਾਯੂਮੰਡਲ ਵੀ ਘੱਟ ਖਰਾਬ ਹੋਵੇ, ਇਸ ਤਰ੍ਹਾਂ ਦੀ ਇੰਡਸਟਰੀ ਜਿਹੜੀ ਹੈਗੀ ਆ ਉਹ ਸਾਨੂੰ ਪੰਜਾਬ 'ਚ ਲੈ ਕੇ ਆਉਣੀ ਚਾਹੀਦੀ ਆ। ਤੇ ਉਹਦੇ ਲਈ ਜਿਹੜੀ ਜਗ੍ਹਾ ਨਿਸ਼ਚਿਤ ਕਰਨੀ ਆ, ਕਿੱਥੇ ਆਉਣੀ ਚਾਹੀਦੀ ਆ, ਉਹਦੇ ਲਈ ਜ਼ਮੀਨ ਜਿਹੜੀ ਪਹਿਲਾਂ ਹੀ ਖੇਤੀਯੋਗ ਜ਼ਮੀਨ ਹੈਗੀ ਆ, ਜਿਹੜੀ ਆਲਰੇਡੀ ਪੰਜਾਬ ਤੋਂ ਘੱਟ ਆ, ਨਾ ਉਹਦਾ ਮਤਲਬ ਕਿ ਯੂਜ਼ ਕਰਕੇ ਕੋਈ ਇਸ ਤਰ੍ਹਾਂ ਦੀ ਜਗ੍ਹਾ ਤੇ ਜ਼ਮੀਨ ਉਹ ਯੂਜ਼ ਵਰਤੋਂ ਕਰਨੀ ਚਾਹੀਦੀ ਆ ਜਿਹੜੀ ਖੇਤੀ ਲਈ ਬਾਹਲੀ ਸਹੀ ਨਹੀਂ ਹੈਗੀ ਜਾਂ ਉੱਥੇ ਖੇਤੀ ਨਹੀਂ ਹੁੰਦੀ ਹੈਗੀ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਹੈਗੀਆਂ, ਉਹਨਾਂ ਤੇ ਵਿਚਾਰ ਕਰਨਾ ਬਣਦਾ ਹੈਗਾ। ਫਿਲਹਾਲ ਇੱਥੇ ਜਿਹੜੀ ਹੈਗੀ ਆ ਇਹ ਜ਼ਮੀਨਾਂ, ਇਹ 24,311 ਏਕੜ ਜਿਹੜੀ ਜ਼ਮੀਨ ਹੈ ਲੁਧਿਆਣੇ ਦੀ, ਉਹ ਐਕਵਾਇਰ ਕਰਨ ਦੀ ਪ੍ਰਵਾਨਗੀ ਫਿਲਹਾਲ ਜਿਹੜੀ ਮੀਟਿੰਗ ਦੇ ਵਿੱਚ ਇਹਨਾਂ ਨੇ ਕੀਤੀ ਆ, ਗਲਾਡਾ ਨੇ ਮੀਟਿੰਗ ਕੀਤੀ ਆ, 18ਵੀਂ ਮੀਟਿੰਗ, ਉਹਦੇ ਵਿੱਚ ਮਿਲ ਚੁੱਕੀ ਆ। ਅੱਗੇ ਸਰਕਾਰ ਇਹਦੇ ਤੇ ਮੋਹਰ ਲਾ ਕੇ ਇਹ ਜ਼ਮੀਨਾਂ ਐਕਵਾਇਰ ਕਰਨਾ ਸ਼ੁਰੂ ਕਰਦੀ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ। ਜਿਹੜੇ ਜਿਹੜੇ ਪਿੰਡਾਂ ਦੀ ਜ਼ਮੀਨ ਇਹਦੇ ਵਿੱਚ ਆ ਰਹੀ ਸੀ, ਉਹਦੇ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ ਹੈਗੀ ਆ। ਜੇ ਕੋਈ ਗਲਤੀ ਸੀ ਜਾਂ ਕਮੀ ਸੀ, ਥੱਲੇ ਕਮੈਂਟ ਕਰਕੇ ਦੱਸ ਸਕਦੇ ਹੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।